ਜਿਵੇਂ ਪਿਛਲੇ ਦਿਨਾਂ ਤੋਂ ਵਿਰੋਧੀ ਧਿਰ ਜਿਹੜੀ ਰੌਲਾ ਪਾਉਂਦੀ ਰਹੀ ਇੱਥੇ ਵੀ ਇਹ ਜਿਹੜਾ ਕੰਮ ਆ ਇਹ ਪਹਿਲਾਂ ਹੋਣਾ ਚਾਹੀਦਾ ਸੀ, ਉਹ ਵਿਰੋਧੀ ਧਿਰ ਕੱਲ੍ਹ ਨਹੀਂ ਦਿਸੀ। ਤੁਹਾਨੂੰ ਕੀ ਲੱਗਦਾ ਵੀ ਇਹਨਾਂ ਦਾ ਆਪਸੀ ਕੋਈ ਮੇਲ ਜੋਲ ਆ?
ਬਿਲਕੁਲ ਜੀ, ਮੈਂ ਸ਼ਾਇਦ ਸਮਾਂ ਉਹੋ ਜਿਹਾ ਹੈ ਨਹੀਂ, ਪਰ ਅੱਜ ਕੱਲ੍ਹ ਤੁਸੀਂ ਸਭ ਤੋਂ ਵੱਡੇ ਲੀਡਰ ਦੇ ਜਿਹੜੇ ਰਾਜੇਵਾਲ ਸਾਹਿਬ, ਉਹ ਅੱਜ ਕੱਲ੍ਹ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਖੜੇ ਨਜ਼ਰ ਆਉਂਦੇ ਆ ਕਿ ਜੀ ਇਕੱਲਾ ਸੁਖਬੀਰ ਬਾਦਲ ਖੜਾ, ਭਿਖਾਰੀ ਬਣਾਉਣ ਵਾਸਤੇ ਖੜਾ ਪੰਜਾਬ ਨੂੰ ਪੂਰਾ ਇਕੱਲਾ ਸੁਖਬੀਰ ਬਾਦਲ। ਇਹ ਤਰੀਕੇ ਨੇ ਕੰਮ ਕਰਨ ਦੇ? ਤੁਸੀਂ ਮਤਲਬ ਪੂਰੇ ਪੰਜਾਬ ਦੇ ਵਿੱਚ ਚੱਕਰ ਲਾਓ, ਮੌਕਾ ਪ੍ਰਸਤੀ ਕਰੋ। ਇਹ ਮੌਕਾ ਪ੍ਰਸਤੀ ਸੀ। ਜੇ ਮੌਕਾ ਪ੍ਰਸਤੀ ਨਾ ਹੁੰਦੀ ਤੇ ਸਾਡੇ ਹਲਕੇ ਦੇ ਵਿੱਚ ਦੀ ਗੁਜ਼ਰ ਕੇ ਨਾ ਜਾਂਦਾ, ਇੱਥੇ ਦੇ ਲੋਕਾਂ ਨੂੰ ਪੈਸੇ ਨਾ ਨਾ ਦਿੱਤੇ ਹੁੰਦੇ ਸੁੱਕ ਪੱਕੇ ਦੇ ਵਿੱਚ ਹੀ, ਤੇ ਅਸੀਂ ਮੰਨ ਲੈਂਦੇ ਕਿ ਉਹ ਬੰਦਾ ਸੇਵਾਦਾਰੀ ਵਾਸਤੇ ਨਿਕਲਿਆ। ਇਹ ਮੌਕਾ ਪ੍ਰਸਤੀ ਕਰਨ ਵਾਸਤੇ ਨਿਕਲੇ ਨੇ। ਜਿੰਨੇ ਦਲ ਤੁਸੀਂ ਬਣਾ ਲਏ ਹੋਏ ਆ, ਇਹ ਤੁਹਾਡੀ ਮੌਕਾ ਪ੍ਰਸਤੀ ਕਿਸੇ ਕੰਮ ਦੇ ਵਿੱਚ ਨਹੀਂ ਆਉਣੀ। ਔਰ ਪੰਜਾਬ ਨੂੰ ਪੰਥ ਦੇ ਨਾਂ ਤੇ ਉੱਤੇ, ਪੰਥ ਦੇ ਨਾਂ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਨਾ ਛੱਡ ਦਿਓ। ਇਹ ਤੁਹਾਡੀਆਂ ਸਰਕਾਰਾਂ ਤੋਂ ਬਿਨਾਂ ਜਿਵੇਂ ਪੰਜਾਬ ਦਾ ਨੌਜਵਾਨ ਸ਼ੂਕਦਾ ਫਿਰਦਾ, ਉਹ ਪੰਥ ਦੀ ਗਵਾਹੀ ਆਪ ਭਰਦਾ ਕਿ ਬਈ ਜਿਹੜਾ ਕੰਮ ਕਿਵੇਂ ਕੀਤਾ। ਇਹ ਜੰਗਜੂ ਨੇ, ਇਹ ਟਰੈਕਟਰ ਟਰਾਲੀਆਂ ਦੇ, ਇਹ ਟਰਾਲੀਆਂ ਬੈਕ ਲਾਉਣ ਦੇ ਮੇਲੇ ਕਰਦੇ ਆ, ਇਹ ਟੋਚਨ ਪਾਉਣ ਦੇ ਮੇਲੇ ਕਰਦੇ ਆ, ਇਹ ਤਵੀਆਂ ਲਾਉਣ ਦੇ ਮੇਲੇ ਕਰਦੇ। ਉਹ ਇਸ ਜੰਗ ਦੀ ਤਿਆਰੀ ਹੁੰਦੀ ਜਿਹੜੀ ਅੱਜ ਸਾਨੂੰ ਲੜਨੀ ਪੈ ਗਈ ਆ। ਔਰ ਮੈਂ ਸਮਝਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਨੌਜਵਾਨਾਂ ਨੂੰ ਇਸ ਕੰਮ ਵਾਸਤੇ ਵੀ ਉਤਸ਼ਾਹਤ ਕਰਨਾ ਚਾਹੀਦਾ। ਇਹ ਜੰਗਜੂ ਨੇ ਸਾਡੇ ਜਿਹੜੇ ਪੰਜਾਬ ਦੇ ਸਾਰਾ ਕੱਲਾ ਕੱਲਾ ਬਸ਼ਿੰਦਾ ਆ। ਆ ਤੁਹਾਡੇ ਸਾਹਮਣੇ ਹੁਣੇ ਮੁੰਡਾ ਮਾਰੀ ਛਾਲ ਦਰਿਆ ਦੇ ਵਿੱਚ ਤੇ ਸਾਨੂੰ ਡੂੰਘਾਈ ਦਾ ਅੰਦਾਜ਼ਾ ਦੱਸ ਦਿੱਤਾ। ਹੈ ਕੋਈ ਪੈਮਾਨਾ? ਹੈ ਕੋਈ ਇਹਨਾਂ ਦੀ, ਮਤਲਬ ਤੁਸੀਂ ਕੋਈ ਇਹਨਾਂ ਦਾ ਕੋਈ ਬਰਾਬਰੀ ਕਰ ਸਕਦਾ? ਮੇਰੇ ਸਾਹਮਣੇ ਦਰਿਆ ਦੇ ਵਿੱਚ ਛਾਲ ਮਾਰੀ ਆ ਉਹਨੇ ਔਰ 20-20 ਫੁੱਟ ਤੱਕ ਦੀ ਗਹਿਰਾਈ ਦੱਸ ਦਿੱਤੀ ਆ ਕਿ ਇਸ ਥਾਂ ਦੇ ਉੱਤੇ ਇਹ ਗਹਿਰਾਈ ਆ। ਇਹ ਇਹਨਾਂ ਦੇ ਪੈਸਿਆਂ ਦੇ ਮਤਲਬ ਲਾਲਚ ਨਾਲ ਹੋਣ ਵਾਲੇ ਕੰਮ ਨੇ। ਇਹ ਸੰਗਤ ਦੇ ਸਾਰੀ ਦੇ ਸਹਿਯੋਗ ਦੇ ਨਾਲ ਔਰ ਪੂਰਾ ਪੰਜਾਬ ਇਸ ਵੇਲੇ ਇਕਜੁੱਟ ਆ, ਬਿਨਾਂ ਜਾਤ ਪਾਤ ਬਰਾਦਰੀ ਤੋਂ, ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵਿੱਚ ਵੀ ਕਰੋੜਾਂ ਰੁਪਈਆ ਇਕੱਠਾ ਹੋ ਰਿਹਾ। ਔਰ ਪੰਜਾਬ ਦਾ ਜੰਮਿਆ ਹੋਇਆ ਦੁਨੀਆ ਦੇ ਵਿੱਚ ਜਿੱਥੇ ਵੀ ਬੈਠਾ, ਇਸ ਵੇਲੇ ਪੰਜਾਬ ਦੇ ਨਾਲ ਖੜਾ।